ਖਿਆਲ ਕਰਿਓ, ਅੱਜ 1 ਨਵੰਬਰ ਹੈ। ਅੱਜ ਅਸੀਂ ਵੇਖਦੇ ਹਾਂ ਇਸ 1 ਨਵੰਬਰ ਨੂੰ ਸਿੱਖਾਂ ਦਾ ਜਿਹੜਾ ਇਸ ਦਿੱਲੀ ਵਿੱਚ ਤੇ ਉਹ ਭਾਰਤ ਵਰਸ਼ ਦੇ ਅੰਦਰ ਜੈਨੋਸਾਈਡ ਹੋਇਆ, ਇਹ ਵੀ ਇਸ ਭਾਰਤ ਦੇ ਲੋਕਾਂ ਨੇ ਤੇ ਇੱਥੋਂ ਦੇ ਜਿਹੜੇ ਪੋਲੀਟੀਕਲ ਲੋਕ ਨੇ, ਸਿਆਸਤਦਾਨ ਨੇ, ਜਿਨ੍ਹਾਂ ਨੂੰ ਸਿੱਖੀ ਨਹੀਂ ਭਾਉਂਦੀ, ਜਿਨ੍ਹਾਂ ਨੂੰ ਗੁਰੂ ਨਾਨਕ ਦਾ ਸੱਚ ਨਹੀਂ ਭਾਉਂਦਾ, ਜਿਨ੍ਹਾਂ ਨੂੰ ਸੱਚ ਸੁਣਾਈਸੀ ਸੱਚ ਕੀ ਬੇਲਾ ਨਹੀਂ ਭਾਉਂਦੀ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਉੱਪਰ ਬਾਰ-ਬਾਰ ਹਮਲੇ ਕਰਨ ਲਈ ਤਤਪਰ ਪਿਆ ਰਹਿੰਦੇ ਨੇ। ਉਹ ਭਾਵੇਂ ਕਿਸੇ ਪ੍ਰਕਾਰ ਸੂਖਸ਼ਮ ਹਮਲੇ ਹੋਣ, ਭਾਵੇਂ ਉਹ ਫਿਜ਼ੀਕਲ ਹਮਲੇ ਹੋਣ, ਭਾਵੇਂ ਉਹ ਸਾਡੇ ਇਤਿਹਾਸ ਨੂੰ ਵਿਗਾੜਨ ਦੇ ਹਮਲੇ ਹੋਣ, ਹਮਲੇ ਲਗਾਤਾਰ ਪਿਆ ਹੋ ਰਹੇ ਨੇ। ਬਸ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ। ਅੱਜ ਪਹਿਲਾ ਦਿਨ ਹੈ, 1 ਨਵੰਬਰ ਹੈ। ਅੱਜ 1 ਨਵੰਬਰ ਜਿਹੜਾ ਹੈ, 1984 ਦੇ 1 ਨਵੰਬਰ, ਅੱਜ ਦਿੱਲੀ ਸ਼ਹਿਰ ਦੇ ਅੰਦਰ ਜਿੱਥੇ ਕਿਤੇ ਵੀ ਕੋਈ ਸਿੱਖ ਵੇਖਿਆ ਗਿਆ, ਇਹ ਨਹੀਂ ਵੇਖਿਆ ਇਹ ਕਾਂਗਰਸੀ ਸਿੱਖ ਹੈ, ਇਹ ਬੀਜੇਪੀ ਨਾਲ ਬੈਠਾ ਹੋਇਆ ਹੈ, ਇਹ ਕਿਸੇ ਹੋਰ ਪਾਰਟੀ ਦਾ ਹੈ, ਬਸ ਵੇਖਿਆ ਕੋਈ ਸਿੱਖ ਹੈ, ਸਿਰ ਤੇ ਦਸਤਾਰ ਹੈ, ਇਸ ਉੱਪਰ ਭੀੜਾਂ ਜਿਹੜੀਆਂ ਨੇ ਉਹ ਚੜ੍ਹ ਗਈਆਂ ਸਿੱਖ ਉੱਪਰ ਤੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜਨੇ ਸ਼ੁਰੂ ਕਰ ਦਿੱਤੇ। ਸਿੱਖਾਂ ਦੀਆਂ ਜਾਇਦਾਦਾਂ ਤੇ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਹੈ ਉਹ ਲੁੱਟੀ ਗਈ ਇਸੇ ਹੀ ਦਿੱਲੀ ਸ਼ਹਿਰ ਦੇ ਅੰਦਰ। ਤੇ ਖਿਆਲ ਕਰਿਓ, ਅੱਜ 1 ਨਵੰਬਰ ਹੈ, ਚੇਤਾ ਕਰਿਓ, ਭੁੱਲਿਓ ਨਾ ਅੱਜ ਦੇ ਇਸ ਜੈਨੋਸਾਈਡ ਨੂੰ। ਇਸ ਲਈ ਆਪਣੇ ਗੁਰੂ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਸੱਚ ਦੀ ਬਾਣੀ ਦੇ ਫਰਮਾਨ ਮੁਤਾਬਕ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ, ਜੇਤਾ ਕਿਛ ਖਾਏ ਦੇ ਮਹਾਂਵਾਕਾਂ ਨੂੰ ਚੇਤੇ ਰੱਖਿਓ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਰਹਿਮਤਾਂ ਤੇ ਬਖਸ਼ਿਸ਼ਾਂ ਕਰਕੇ ਆਖਿਆ, ਜਿਉਂਦੇ ਜੀ ਜੇ ਕਿਤੇ ਤੇਰੀ ਪੱਤ ਤੇ ਇੱਜ਼ਤ ਰੋਲੀ ਜਾਂਦੀ ਏ ਤੇ ਤੂੰ ਚੁੱਪ ਕਰਕੇ ਬਹਿ ਜਾਂਦਾ ਹੈ। ਜਿਉਂਦਿਆਂ ਜੀ ਤੇਰੀ ਜ਼ਮੀਰ ਜੇ ਕੋਈ ਮਾਰ ਦਿੰਦਾ ਹੈ, ਤੂੰ ਚੁੱਪ ਕਰਕੇ ਬੈਠ ਜਾਂਦਾ ਹੈ, ਫਿਰ ਸਮਝੀਂ ਲਾਨਤ ਹੈ ਤੇਰੇ ਜੀਵਨ ਨੂੰ, ਤੂੰ ਧਿੱਕਾਰ ਹੈ ਤੇਰੇ ਜੀਵਨ ਨੂੰ, ਤੈਨੂੰ ਜੀਵਨ ਜਿਉਣ ਦਾ ਕੋਈ ਅਧਿਕਾਰ ਨਹੀਂ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ, ਜੇਤਾ ਕਿਛ ਖਾਏ, ਹਰਾਮ ਹੈ ਤੇਰੇ ਜੀਵਨ ਨੂੰ। ਜੇ ਤੂੰ ਬੋਲਦਾ ਨਹੀਂ, ਜੇ ਤੂੰ ਸੱਚ ਨਹੀਂ ਬੋਲਦਾ, ਜੇ ਤੂੰ ਸੱਚ ਬੋਲਣ ਲਈ ਤੇ ਸੱਚ ਸੁਣਨ ਲਈ ਤਿਆਰ ਨਹੀਂ ਹੁੰਦਾ। ਇਸ ਲਈ ਪਿਆਰਿਓ, ਅੱਜ ਦੇ ਇਸ ਦਿਨ ਨੂੰ ਭੁੱਲਿਓ ਨਾ। ਅੱਜ ਦਾ ਇਹ ਦਿਨ ਸਿੱਖੀ ਦਾ ਜੈਨੋਸਾਈਡ ਹੋਇਆ ਹੈ, ਸਾਡੀ ਕੌਮ ਦਾ ਜੈਨੋਸਾਈਡ ਕੀਤਾ ਗਿਆ ਹੈ। ਇਸ ਕਾਲੇ ਦਿਨ ਨੂੰ ਨਾ ਭੁੱਲਿਓ। ਗੁਰੂ ਰਹਿਮਤ ਪਿਆ ਕਰੇ, ਗੁਰੂ ਬਖਸ਼ਿਸ਼ ਪਿਆ ਕਰੇ। ਸਾਨੂੰ ਗੁਰੂ ਉੱਪਰ ਅਥਾਹ ਵਿਸ਼ਵਾਸ ਤੇ ਭਰੋਸਾ ਹੋਵੇ। ਸਿੱਖ ਕੌਮ ਦੇ ਉੱਪਰ ਕਈ ਘੱਲੂਘਾਰੇ ਹੋਏ, ਪਰ ਹਰ ਘੱਲੂਘਾਰੇ ਦੇ ਵਿੱਚ ਸਿੱਖ ਜਿਹੜਾ ਆਪਣੇ ਗੁਰੂ ਦਾ ਓਟ ਆਸਰਾ ਲੈ ਕਰਕੇ ਜਿਉਂਦਾ ਹੈ ਤੇ ਗੁਰੂ ਦਾ ਓਟ ਆਸਰਾ ਲੈ ਕਰਕੇ ਉੱਭਰਿਆ ਹੈ ਤੇ ਗੁਰੂ ਦਾ ਓਟ ਆਸਰਾ ਲੈ ਕਰਕੇ ਗੁਰੂ ਦੇ ਪਰਚਮ ਜਿਹੜੇ ਨੇ, ਖਾਲਸਾਈ ਨਿਸ਼ਾਨ ਜਿਹੜੇ ਨੇ, ਉਹ ਦੁਨੀਆ ਦੇ ਕੋਨੇ-ਕੋਨੇ ਵਿੱਚ ਝੁਲਾਏ ਨੇ। ਇਸ ਲਈ ਸਿੱਖ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕਰਕੇ ਜਿਉਂਦਾ ਹੈ।